ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਓ ਅਸੀਂ ਅੱਜ ਗੱਲ ਕਰਦੇ ਹਾਂ ਇੱਕ ਮਾਸੂਮ ਬੇਟੀ ਨਾਲ ਵਾਪਰੀ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਡੇ ਸਮਾਜ ਦੇ ਜ਼ਮੀਰ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਜਿਸ ਵਿਅਕਤੀ ਤੇ ਭਰੋਸਾ ਕੀਤਾ ਗਿਆ, ਉਸੇ ਨੇ ਦੋਸਤੀ ਤੇ ਇਨਸਾਨੀਅਤ ਦੋਵਾਂ ਨੂੰ ਮਾਰ ਦਿੱਤਾ। ਇੱਕ ਬੇਟੀ ਦੇ ਸੁਪਨੇ, ਉਸ ਦੀ ਮੁਸਕਾਨ ਅਤੇ ਉਸ ਦਾ ਭਵਿੱਖ ਇੱਕ ਪਲ ਵਿੱਚ ਤਬਾਹ ਹੋ ਗਿਆ। ਇਹ ਸਿਰਫ ਇੱਕ ਪਰਿਵਾਰ ਦਾ ਨਹੀਂ, ਸਾਰੇ ਸਮਾਜ ਦਾ ਸਾਂਝਾ ਦਰਦ ਹੈ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰੀਏ ਤਾਂ ਜੋ ਹਰ ਬੇਟੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ ਅਤੇ ਦੋਸ਼ੀਆਂ ਨੂੰ ਇਨਸਾਫ ਤੋਂ ਬਚਣ ਦਾ ਕੋਈ ਮੌਕਾ ਨਾ ਮਿਲੇ। ਤੇ ਆਓ ਇੱਕ ਨਿੱਘੀ ਸ਼ਰਧਾਂਜਲੀ ਉਸ ਕੁੜੀ ਨੂੰ ਜੋ ਸੁਪਨਿਆਂ ਵਰਗੀ ਸੀ। ਉਹ ਵੀ ਕਿਸੇ ਦਾ ਘਰ ਸੀ, ਕਿਸੇ ਦੀ ਹਸਰਤਾਂ ਵਾਲੀ ਗੋਦ ਦੀ ਰੌਸ਼ਨੀ ਸੀ, ਕਿਸੇ ਦੇ ਘਰ ਵਿੱਚ ਉਹਦੀ ਹੱਸੀ ਦੀ ਖਣਕ ਨਾਲ ਜੀਵਨ ਸ਼ੁਰੂ ਹੁੰਦਾ ਅਤੇ ਸਮਾਪਤ ਹੁੰਦਾ ਸੀ। ਉਹ ਕੁੜੀ ਹੁਣ ਆਮ ਨਹੀਂ ਸੀ, ਉਹ ਇੱਕ ਸੁੰਦਰ ਕਲੀ ਸੀ ਜੋ ਹੌਲੀ-ਹੌਲੀ ਫੁੱਲ ਬਣ ਕੇ ਖਿੜਨ ਵਾਲੀ ਸੀ। ਉਸ ਦੀ ਅੱਖਾਂ ਵਿੱਚ ਭਵਿੱਖ ਦੇ ਸੈਂਕੜੇ ਰੰਗ ਸਨ। ਉਹ ਸਿੱਖ ਕੇ ਵੱਡੀ ਹੋਣੀ ਸੀ, ਉਹ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਨ ਵਾਲੀ ਸੀ, ਉਹਦਾ ਉਹਦੇ ਸੁਪਨੇ ਪੂਰੇ ਕਰਨੇ ਸੀ। ਘਰ ਵਿੱਚ ਜਿਸ ਵੀ ਕੋਨੇ ਵਿੱਚ ਉਸ ਦੀ ਆਵਾਜ਼ ਪੈਂਦੀ ਸੀ, ਹਵਾ ਵੀ ਖੁਸ਼ੀ ਨਾਲ ਝੂਮਦੀ ਸੀ। ਪਰ ਕਿਸੇ ਨੇ ਕੀ ਸੋਚਿਆ ਸੀ ਕਿ ਇਹ ਕੁੜੀ, ਇਹ ਮਾਸੂਮ ਰੂਹ ਇੱਕ ਦਿਨ ਸਮਾਜ ਦੀ ਕਾਲੀ ਸੋਚ, ਸਮਾਜ ਦੀ ਘਟੀਆ ਸੋਚ, ਬੁੱਢੀ ਮਾਨਸਿਕਤਾ, ਬੇਈਮਾਨ ਮਨੁੱਖੀ ਸ਼ਕਲਾਂ ਅਤੇ ਦਰਿੰਦਗੀ ਦਾ ਸ਼ਿਕਾਰ ਬਣ ਜਾਵੇਗੀ। ਜੋ ਦੋਸਤ ਸਾਥ ਬਣ ਕੇ ਚੱਲਣੇ ਸੀ, ਜਿੱਥੇ ਘਰ ਹੋਣਾ ਸੀ ਸੁਰੱਖਿਆ, ਉੱਥੇ ਹੀ ਇੱਕ ਉਸ ਦੀ ਜ਼ਿੰਦਗੀ ਖੋਹ ਲਈ ਗਈ। ਜਿਸ ਨੇ ਉਸ ਨੂੰ ਜਨਮ ਦਿੱਤਾ, ਉਸ ਦੀ ਮਾਂ ਦਾ ਕੀ ਹਾਲ ਹੋਇਆ ਹੋਵੇਗਾ? ਜਿੱਥੇ ਕਦੇ ਉਹ ਆਪਣੀ ਧੀ ਨੂੰ ਗੁੱਡ ਨਾਈਟ ਕਰਦੀ ਸੀ, ਅੱਜ ਉੱਥੇ ਉਸ ਦੇ ਕਮਰੇ ਵਿੱਚ ਸਿਰਫ ਖਾਮੋਸ਼ੀ ਹੋਵੇਗੀ। ਉਹ ਕੰਬਲ, ਉਹ ਖਿੜਕੀ, ਉਹ ਸਰ੍ਹਾਣਾ, ਉਹ ਖਿਡੌਣੇ, ਸਭ ਕੁਝ ਇੱਕ ਪਾਸੇ ਰੱਖਿਆ ਹੋ ਰਿਹਾ ਹੈ। ਪਿਤਾ ਦੀਆਂ ਅੱਖਾਂ ਕਦੇ ਉਸ ਦੀ ਸਕੂਲ ਵਾਲੀ ਵਰਦੀ ਸਹਾਰ ਕੇ ਖੁਸ਼ੀ ਨਾਲ ਤਰ ਹੋ ਜਾਂਦੀਆਂ ਸਨ, ਪਰ ਹੁਣ ਉਹੀ ਅੱਖਾਂ ਵਿੱਚ ਅਜਿਹਾ ਦਰਦ ਕੁਝ ਮਾਪ ਨਹੀਂ ਸਕਦਾ। ਭਰਾ ਹੋਵੇ ਤਾਂ ਸ਼ਾਇਦ ਅੱਜ ਵੀ ਖਾਲੀ ਰਿਸ਼ਤਾ ਨਹੀਂ, ਖੂਨ ਰੋ ਰਿਹਾ ਹੋਵੇਗਾ। ਭੈਣਾਂ ਹੋਣ ਤਾਂ ਸ਼ਾਇਦ ਉਹ ਸੋਚ ਰਹੀਆਂ ਹੋਣ, ਜੇ ਉਹ ਸੁਰੱਖਿਅਤ ਨਹੀਂ ਸੀ ਤਾਂ ਅਸੀਂ ਕਿਵੇਂ ਹਾਂ? ਮਾਪਿਆਂ ਦੇ ਜੀਵਨ ਦਾ ਕੇਂਦਰ, ਉਹ ਧੀ, ਉਹ ਰੋਸ਼ਨੀ, ਉਹ ਆਸਾਂ, ਉਹ ਪਿਆਰ, ਸਭ ਕੁਝ ਇੱਕ ਪਲ ਵਿੱਚ ਬੇਰਹਿਮੀ ਨਾਲ ਖੋਹ ਲਿਆ ਗਿਆ।
ਇਹ ਸਿਰਫ਼ ਇੱਕ ਲੜਕੀ ਨਹੀਂ ਸੀ, ਇਹ ਕਿਸੇ ਦੀ ਜ਼ਿੰਦਗੀ ਦਾ ਕੇਂਦਰ ਸੀ, ਕਿਸੇ ਦੀ ਹਰ ਸਵੇਰ ਅਤੇ ਰਾਤ ਦੀ ਦੁਆ ਸੀ। ਜਦੋਂ ਸਮਾਜ ਵਿੱਚ ਅਜਿਹੀ ਘਟਨਾ ਹੁੰਦੀ ਹੈ ਤਾਂ ਅਸੀਂ ਉਸ ਨੂੰ ਖ਼ਬਰਾਂ ਵਿੱਚ ਸੁਣਦੇ ਹਾਂ। ਕੁਝ ਸਮੇਂ ਲਈ ਦੁਖੀ ਹੁੰਦੇ ਹਾਂ ਤੇ ਫਿਰ ਆਪਣਾ ਰਸਤਾ ਲੱਭ ਲੈਂਦੇ ਹਾਂ। ਪਰ ਉਸ ਪਰਿਵਾਰ ਦਾ ਕੀ? ਉਹ ਕਿਵੇਂ ਹਰ ਦਿਨ ਜਿਉਂਦੇ ਹੋਣਗੇ? ਉਹ ਹਰ ਰਾਤ ਨੂੰ ਕਿਸ ਤਰ੍ਹਾਂ ਸੌਂਦੇ ਹੋਣਗੇ, ਜਦੋਂ ਮਾਂ ਦੀ ਨਜ਼ਰ ਆਪਣੇ ਘਰ ਦੇ ਵਿਹੜੇ ਵਿੱਚ ਪੈਂਦੀ ਹੋਵੇਗੀ ਤਾਂ ਕੀ ਉਸ ਨੂੰ ਆਪਣੀ ਧੀ ਦੀ ਦੌੜੀ ਦੀ ਆਵਾਜ਼ ਨਹੀਂ ਸੁਣਾਈ ਦਿੰਦੀ ਹੋਵੇਗੀ? ਪਿਤਾ ਜਦੋਂ ਬਾਜ਼ਾਰ ਵਿੱਚ ਕਿਸੇ ਹੋਰ ਛੋਟੀ ਕੁੜੀ ਨੂੰ ਹੱਸਦਾ ਵੇਖਦਾ ਹੈ ਤਾਂ ਉਹਦੀ ਰੂਹ ਟੁੱਟ ਜਾਂਦੀ ਹੋਵੇਗੀ। ਉਹਨਾਂ ਲਈ ਹਰ ਦਿਨ ਇੱਕ ਜੰਗ ਹੈ, ਯਾਦਾਂ ਹਨ, ਖਾਲੀਪਨ, ਦਰਦ ਨਾਲ, ਅਸਹਾਇਤਾ ਨਾਲ। ਅੱਜ ਉਹਨਾਂ ਦੇ ਘਰ ਵਿੱਚ ਜਾਂ ਘਰ ਦੇ ਹਰ ਕਮਰੇ ਵਿੱਚ ਉਸ ਦੀ ਆਵਾਜ਼ ਗੂੰਜਦੀ ਹੈ, ਪਰ ਉਹ ਆਪ ਨਹੀਂ। ਹਰ ਤਸਵੀਰ ਉਸ ਦੀ ਜ਼ਿੰਦਗੀ ਦਾ ਨਜ਼ਾਰਾ ਦਿਖਾਉਂਦੀ ਹੈ, ਪਰ ਉਹ ਸਿਰਫ਼ ਇੱਕ ਯਾਦ ਹੈ। ਉਹ ਕੁੜੀ ਸਿਰਫ਼ ਇੱਕ ਨਾਮ ਨਹੀਂ ਰਹਿ ਗਈ, ਉਹ ਇੱਕ ਪ੍ਰਸ਼ਨ ਹੈ ਸਮਾਜ ਦੀ ਮਾਨਸਿਕਤਾ ਲਈ ਤੇ ਨੈਤਿਕਤਾ ਲਈ। ਅਸੀਂ ਧੀਆਂ ਨੂੰ ਕਿਹਾ ਸੀ ਘਰ ਸੁਰੱਖਿਅਤ ਹੈ, ਪਰ ਉਹ ਘਰ ਹੀ ਖ਼ਤਰਾ ਬਣ ਗਿਆ। ਅਸੀਂ ਦੋਸਤੀ ਤੇ ਭਰੋਸਾ ਕੀਤਾ, ਪਰ ਦੋਸਤੀ ਨੇ ਹੀ ਧੋਖਾ ਕੀਤਾ। ਅਸੀਂ ਸੋਚਿਆ ਕਿ ਮਨੁੱਖਤਾ ਹੈ, ਪਰ ਦਰਿੰਦਗੀ ਨੇ ਸਾਬਤ ਕਰ ਦਿੱਤਾ ਕਿ ਕਈਆਂ ਦੇ ਹਿਰਦੇ ਪੱਥਰ ਤੋਂ ਵੀ ਸਖ਼ਤ ਹੁੰਦੇ ਹਨ। ਰੱਬ ਕਰੇ ਕਿ ਕੋਈ ਹੋਰ ਕੁੜੀ ਇਹ ਦਰਦ, ਇਹ ਦਹਿਸ਼ਤ, ਇਹ ਹਨੇਰੀ ਰਾਤਾਂ ਨੂੰ ਸਹਿ ਨਾ ਸਕੇ। ਰੱਬ ਕਰੇ ਕਿ ਇਹ ਸਮਾਜ ਜਾਗੇ, ਕੜੇ ਕਾਨੂੰਨ ਬਣਨ, ਲੋਕ ਹਿੰਮਤ ਨਾਲ ਖੜ੍ਹੇ ਹੋਣ ਤੇ ਕੋਈ ਵੀ ਧੀ, ਕੋਈ ਭੈਣ, ਕੋਈ ਮਾਸੂਮ ਰੂਹ ਫਿਰ ਕਦੇ ਅਜਿਹਾ ਦੁੱਖ ਨਾ ਸਹੇ। ਅਸੀਂ ਅੱਜ ਉਸ ਕੁੜੀ ਨੂੰ ਯਾਦ ਕਰਦੇ ਹਾਂ ਜੋ ਸੁਪਨਿਆਂ ਨਾਲ ਭਰੀ ਹੋਈ ਸੀ, ਜੋ ਪੰਜਾਬ ਦੀ ਧਰਤੀ ਤੇ ਇੱਕ ਸਵੇਰ ਦੀ ਕਿਰਨ ਵਾਂਗ ਖਿੜਨ ਵਾਲੀ ਸੀ। ਉਹ ਤਾਂ ਚਲੀ ਗਈ, ਪਰ ਉਸ ਦੀ ਯਾਦ, ਉਸ ਦਾ ਮਾਸੂਮ ਚਿਹਰਾ, ਉਸ ਦੀ ਮੁਸਕਾਨ, ਉਸ ਦੀ ਸਾਹ ਵਰਗੀ ਮਿੱਠੀ ਆਵਾਜ਼ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗੀ। ਉਸ ਦਾ ਨਾਮ ਸਿਰਫ਼ ਇੱਕ ਦੁੱਖ ਭਰੀ ਕਹਾਣੀ ਨਹੀਂ, ਇੱਕ ਬੁਲੰਦ ਆਵਾਜ਼ ਬਣਨਾ ਚਾਹੀਦਾ ਹੈ। ਅਜਿਹੀ ਆਵਾਜ਼ ਜੋ ਹਰ ਧੀ ਦੀ ਸੁਰੱਖਿਆ ਲਈ ਲੜੇ, ਹਰ ਮਾਂ-ਬਾਪ ਦੇ ਹੰਝੂ ਪੂੰਝੇ ਤੇ ਹਰ ਪਰਿਵਾਰ ਨੂੰ ਯਕੀਨ ਦਿਵਾਏ ਕਿ ਧੀਆਂ ਸਾਡੇ ਸਮਾਜ ਦਾ ਗੌਰਵ ਹਨ, ਬੋਝ ਨਹੀਂ। ਰੱਬ ਉਸ ਦੀ ਰੂਹ ਨੂੰ ਸ਼ਾਂਤੀ ਦੇਵੇ, ਜਿੱਥੇ ਉਹ ਹੋਵੇ, ਅਸਮਾਨਾਂ ਦੇ ਪਾਰ, ਤਾਰਿਆਂ ਵਿੱਚ ਜਾਂ ਰੱਬ ਦੀ ਗੋਦ ਵਿੱਚ, ਉਸ ਨੂੰ ਪਿਆਰ ਹੀ ਮਿਲੇ। ਉਹ ਇੱਕ ਪਿਆਰ ਦੀ ਹੱਕਦਾਰ ਸੀ। ਅਸੀਂ ਅੱਜ ਨਮ ਅੱਖਾਂ ਨਾਲ ਉਸ ਦਾ ਨਾਮ ਲੈਂਦੇ ਹਾਂ ਅਤੇ ਚੁੱਪਚਾਪ ਵਾਅਦਾ ਕਰਦੇ ਹਾਂ ਕਿ ਉਸ ਦੀ ਯਾਦ ਕੇਵਲ ਦੁੱਖ ਨਹੀਂ, ਬਦਲਾਅ ਦਾ ਕਾਰਨ ਬਣੇਗੀ। ਉਹ ਹਮੇਸ਼ਾ ਨਿੱਘੀ ਯਾਦ ਵਿੱਚ ਰਹੇ, ਕਿਸੇ ਵੀ ਤਰ੍ਹਾਂ ਦੇ ਦਰਦ ਤੇ ਨਹੀਂ।